ਬਰਾਤ ਜਾਂਦੀ ਸੀ, ਜਿੰਨੇ ਬੰਦੇ ਬਰਾਤ ਦੇ ਹੁੰਦੇ ਸੀ, ਸਾਰਿਆਂ ਦੇ ਸਿਰ ਤੇ ਪੱਗ ਹੁੰਦੀ। ਜਿਹੜੀ ਧੀ ਧਿਆਣੀ ਲੜਕੀ ਵਿਆਹ ਕੇ ਲਿਆਉਂਦੇ ਸੀ, ਉਹ ਵੀ ਪੱਗਾਂ ਵਾਲੀ ਬਰਾਤ ਨਾਲ ਆਉਂਦੀ ਸੀ। ਜਦੋਂ ਘਰ ਦੇ ਵਿੱਚ ਕੋਈ ਲੜਾਈ ਝਗੜਾ ਹੋ ਜਾਣਾ, ਉਹਨੇ ਬੜੇ ਫਖਰ ਨਾਲ, ਬੜੇ ਮਾਣ ਨਾਲ ਕਹਿਣਾ, ਮੈਂ ਐਵੇਂ ਨਹੀਂ ਆਈ ਹੋਈ, ਸੌ ਪੱਗ ਨਾਲ ਆਈ ਹੋਈ। ਕਿੱਡੀ ਵੱਡੀ ਗੱਲ ਹੁੰਦੀ ਸੀ, ਪੱਗ ਦੀ ਲਾਜ ਰੱਖਦੇ ਸੀ। ਅੱਜ ਕੀ ਦੌਰ ਚੱਲ ਪਿਆ ਆ, ਮੁੰਡਿਆਂ ਦਾ ਹਾਲ ਦੇਖ ਲਓ। ਜਦੋਂ ਵਿਆਹੁਣ ਜਾਂਦੇ ਆ, ਜੰਜਾਂ ਅੱਗੇ ਵੀ ਚੜ੍ਹਦੀਆਂ ਸੀ, ਜੰਜਾਂ ਹੁਣ ਵੀ ਚੜ੍ਹਦੀਆਂ ਨੇ। ਹੁਣ ਕਿੱਦਾਂ ਚੜ੍ਹਦੀਆਂ? ਪਹਿਲਾਂ ਤਾਂ ਦੋ ਵਜੇ ਤਾਈਂ ਮੁੰਡਾ ਨਹੀਂ ਲੱਭਦਾ।
ਭਾਈ, ਟੈਂਟਾਂ ਦੀ ਪੇਮੈਂਟ ਆਂਦੀ ਸੀ, ਲੈਣ ਗਿਆ।
ਜਦੋਂ ਲੱਭਦਾ ਹੀ ਨਹੀਂਗਾ, ਪਤਾ ਕਰਨਾ ਕਿੱਥੇ ਆ, ਕਹਿਣਾ ਬਿਊਟੀ ਪਾਰਲਰ ਗਿਆ ਹੋਇਆ। ਪੰਜ ਸੱਤ ਹਜ਼ਾਰ ਰੁਪਈਆ ਉੱਥੇ ਦੇ ਕੇ ਆਉਣਾ। ਜਦ ਸੁਬਾਹ ਨੂੰ ਉੱਠ ਕੇ ਮੂੰਹ ਧੋਣਾ ਤਾਂ ਭੁੰਨੇ ਹੋਏ ਬਦਾਮ ਵਰਗਾ ਹੋਇਆ ਹੁੰਦਾ। ਅੱਜ ਕੱਲ ਦੇ ਫੈਸ਼ਨਾਂ ਦਾ ਹਾਲ ਦੇਖ ਲਓ। ਜਵਾਨੀਆਂ ਤਾਂ ਗਈਆਂ, ਹੁਣ ਜਵਾਨੀ ਤਾਂ ਕਿਸੇ ਤੇ ਆ ਹੀ ਨਹੀਂ ਸਕਦੀ, ਕਿਉਂਕਿ ਨੈਟ ਨੇ ਬਰਬਾਦ ਕਰਤੀ ਜਵਾਨੀ। ਕੰਨਾਂ 'ਚ ਟੂਟੀ ਦਿੱਤੀ ਹੋਈ ਹੈ, ਸਿਰ ਤੇ ਹੈਟ ਰੱਖਿਆ ਹੋਇਆ, ਸੁੱਕੀ ਸੜੀ ਜਿਹੀ ਪੈਂਟ ਪਾਈ ਹੋਈ ਹੈ, ਚਿੱਤੜਾਂ ਦੇ ਮਾਸ ਕੋਈ ਨਹੀਂ। ਉਹ ਤੁਰਿਆ ਜਾਂਦਾ ਐ ਲੱਗਦਾ ਜਿਵੇਂ ਕੁੱਤੀ ਤੰਦੂਰ 'ਚ ਫਸੀ ਹੋਈ ਹੈ।